ਟੋਲ ਪਲਾਜ਼ਾ ਤੋਂ ਅਕਸਰ ਹੀ ਕਈ ਵਾਰ ਤਸਵੀਰਾਂ ਝਗੜੇ ਦੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਕਰਮਚਾਰੀ ਤੇ ਯਾਤਰੀ ਆਪਸ ਦੇ ਵਿੱਚ ਭਿੜਦੇ ਹੋਏ ਦਿਖਾਈ ਦਿੰਦੇ ਨੇ। ਪਰ ਇਸ ਵਾਰ ਮਾਮਲਾ ਉਲਟ ਹੁੰਦਾ ਹੈ, ਜਿੱਥੇ ਕਿ ਟੋਲ ਪਲਾਜ਼ਾ ਦੇ ਕਰਮਚਾਰੀ ਹੀ ਆਪਸ ਦੇ ਵਿੱਚ ਝਗੜ ਪੈਂਦੇ ਨੇ। ਦਰਅਸਲ ਅੰਮ੍ਰਿਤਸਰ ਜੰਡਿਆਲਾ ਗੁਰੂ ਟੋਲ ਪਲਾਜ਼ਾ ਤੇ ਕਰਮਚਾਰੀ ਆਪਸ 'ਚ ਝਗੜਦੇ ਨੇ, ਜਿੱਥੇ ਕਿ ਕਈ ਮੁਲਾਜ਼ਮ ਜ਼ਖਮੀ ਹੋ ਜਾਂਦੇ ਨੇ। ਜ਼ਖਮੀਆਂ ਨੂੰ ਇਲਾਜ ਲਈ ਤੁਰੰਤ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਕਿ ਜ਼ਖਮੀ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹ ਟੋਲ ਪਲਾਜ਼ਾ ਤੇ ਕੰਮ ਕਰਦੇ ਨੇ ਤੇ ਪੀਐਫ ਫੰਡ ਬਾਰੇ ਲੇਬਰ ਕੋਰਟ 'ਚ ਰਿਪੋਰਟ ਦਿੱਤੀ ਸੀ। ਇਸੇ ਕਰਕੇ ਟੋਲ ਪਲਾਜ਼ਾ ਮਾਲਕ ਆਰ.ਕੇ. ਚੌਧਰੀ ਦੇ ਵੱਲੋਂ ਉਹਨਾਂ ਨੂੰ ਨੌਕਰੀ ਤੋਂ ਟਰਮੀਨੇਟ ਕਰ ਦਿੱਤਾ ਜਾਂਦਾ ਹੈ। ਇਸ ਦੇ ਵਿਰੋਧ ਵਿੱਚ ਕਰਮਚਾਰੀਆਂ ਨੇ ਸ਼ਾਂਤੀਪੂਰਨ ਢੰਗ ਨਾਲ ਧਰਨਾ ਲਗਾਇਆ ਸੀ। ਉਧਰ ਜ਼ਖਮੀ ਬਲਵਿੰਦਰ ਸਿੰਘ ਦਾ ਕਹਿਣਾ ਹੈ ਕਿ ਧਰਨੇ ਦੌਰਾਨ ਅਚਾਨਕ ਟੋਲ ਪਲਾਜ਼ਾ ਦੇ ਅਧਿਕਾਰੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਤੇ ਹੋਰਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਉਹਨਾਂ ਆਰੋਪ ਲਗਾਇਆ ਕਿ ਹਮਲਾਵਰਾਂ ਕੋਲ ਦਾਤਰ ਤੇ ਕਿਰਪਾਨ ਵਰਗੇ ਮਾਰੂ ਹਥਿਆਰ ਸਨ ਅਤੇ ਹਵਾਈ ਫਾਇਰ ਵੀ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਇਸ ਹਮਲੇ ਦੇ ਵਿੱਚ ਤਿੰਨ ਕਰਮਚਾਰੀ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਦੇ ਕਿ ਸਿਰ 'ਚ ਵੀ ਸੱਟ ਲੱਗਦੀ ਹੈ।
ਹਾਂਜੀ, ਇਹ ਬਾਬਾ ਜੀ, ਕੀ ਨਾਮ ਜੀ ਆਪਣਾ?
ਬਲਵਿੰਦਰ ਸਿੰਘ।
ਇਹ ਕੀ ਗੱਲਬਾਤ ਹੋਈ ਜਿਹੜਾ ਗੁਰੂ ਨਾਨਕ ਦੇਵ?
ਅਸੀਂ ਟੋਲ ਪਲਾਜ਼ੇ 'ਤੇ ਡਿਊਟੀ ਕਰਦੇ ਸੀ। ਅਸੀਂ ਪੀਐਫ ਫੰਡ ਬਾਰੇ ਲੇਬਰ ਕੋਰਟ 'ਚ ਰਿਪੋਰਟ ਦਿੱਤੀ। ਅਸੀਂ ਮੁੜ ਕੇ ਲੇਬਰ ਉਹਨਾਂ ਨੇ ਮੈਨੂੰ, ਜਿਹੜਾ ਆਰ.ਕੇ. ਚੌਧਰੀ ਆ ਕੰਪਨੀ ਮਾਲਕ, ਉਹਨੇ ਮੈਨੂੰ ਟਰਮੀਨੇਟ ਕਰਤਾ। ਕੁਛ ਮੁੰਡੇ ਸਾਡੇ ਹੋਰ ਵੀ ਸਟਾਫ ਦੇ ਟਰਮੀਨੇਟ ਕਰਤੇ ਅਤੇ ਅਸੀਂ ਆਪਣਾ ਧਰਨਾ ਲਾਇਆ, ਨਾ ਕਿਸੇ ਕੋਈ ਟੂਲ ਬੰਦ ਕੀਤਾ ਸੀ, ਸ਼ਾਂਤਮਈ ਨਾਲ ਅਸੀਂ ਧਰਨਾ ਲਾਇਆ ਜੀ। ਜਿਨ੍ਹਾਂ ਬੰਦਿਆਂ ਨੇ ਸਾਡੇ 'ਤੇ ਹਮਲਾ ਕੀਤਾ ਵਾ, ਉਹ ਹੈਗੇ ਜੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਅਦਲੀ। ਜਿਹੜਾ ਹਰਜਿੰਦਰ ਸਿੰਘ ਉਹ ਮੱਤੇਵਾਲ ਦਾ, ਗੁਰਪ੍ਰੀਤ ਸਿੰਘ ਅਦਲੀ ਨਿਰਭੈ ਉਹ ਪਿੰਡਰ।
ਇਹ ਕਿੱਥੋਂ ਦੇ ਹੈ ਜੀ, ਕਿੱਥੇ ਰਹਿੰਦੇ ਨੇ ਤੇ ਕੀ ਕੀ ਕੰਮ ਕਰਦੇ ਨੇ?
ਇਹ ਸਾਰੇ ਟੂਲ 'ਤੇ ਸਾਰੇ।
ਅੱਛਾ ਜੀ।
ਇਹ ਮੈਨੇਜਰ ਬਣਾਏ ਆ।
ਅੱਛਾ ਜੀ।
ਇਹ ਕੋਈ ਮੈਨੇਜਰ ਬਣਾਇਆ, ਕੋਈ ਕੁੱਕ।
ਕਾਰਨ ਕੀ ਰਿਹਾ ਜੀ ਝਗੜੇ ਦਾ?
ਝਗੜਿਆ ਕਾਰਨ ਸਾਡਾ ਕੁਛ ਨਹੀਂ ਸੀ। ਇਹਨਾਂ ਨੇ ਸਾਡੇ 'ਤੇ ਹਮਲਾ ਕੀਤਾ, ਬੈਠਿਆਂ ਬੰਦਿਆਂ 'ਤੇ ਆ ਕੇ ਨਾ ਹਮਲਾ ਕੀਤਾ ਸਾਡੇ 'ਤੇ।
ਕਿਸ ਚੀਜ਼ ਨਾਲ ਪਾਪਾ ਜੀ ਵਾਰ ਕੀਤਾ?
ਮਾਰ ਕੇ ਕਿਰਪਾਨਾਂ ਨਾਲ, ਕਿਰਪਾਨਾਂ ਸਾਰੇ ਕੋਲ ਗਈ ਸੀ, ਦਾਤਰ ਹੀ ਕਿਰਪਾਨਾਂ ਸੀ।
ਕਿੰਨੇ ਜਾਣੇ ਫੱਟੜ ਹੋਏ?
ਤੇ ਬਾਕੀ ਇਹਨਾਂ ਨੇ ਹਵਾਈ ਫਾਇਰ ਵੀ ਕੀਤੇ ਸਾਡੇ 'ਤੇ।
ਕਿੰਨੇ ਜਾਣੇ ਫੱਟੜ ਹੋਏ?
ਫੱਟੜ ਅਸੀਂ ਤਿੰਨ ਜਣੇ ਹੋਏ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਾਡੇ ਮੇਰੇ ਸਿਰ 'ਚ ਸੱਟ ਲੱਗੀ ਆ, ਆ ਇੱਥੇ ਆ, ਮੋਢੇ 'ਤੇ ਆ, ਤੇ ਆਪਣਾ ਗੁਰਮੇਲ ਸਿੰਘ ਦੇ ਜਾ ਸੱਟ ਲੱਗੀ ਆ, ਲਾਡੀ ਦੇ ਵੀ ਜਾ ਸੱਟਾਂ ਲੱਗੀਆਂ।
ਹੁਣ ਮੰਗ ਕੀ ਕਰਦੀ ਹੈ?
ਹਾਂਜੀ।
ਮੰਗ ਕੀ ਕਰਦੀ ਹੈ?
ਮੰਗ ਕੀ ਕਰਦੇ ਬਾਬਾ ਜੀ?
ਮੰਗ ਹੀ ਕਹਿੰਦੇ ਕਾਨੂੰਨ ਤੇ ਕਹਿੰਦੇ ਆ ਸਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੁਣ ਤੱਕ
ਤੁਹਾਨੂੰ ਲੱਗਦਾ ਨਹੀਂ ਆਪਣਾ ਹੱਕ ਮੰਗਣ ਵਾਸਤੇ ਸਾਨੂੰ ਜਾਨ ਤੇ ਖੇਡਣਾ ਪਿਆ?
ਤੇ ਆਪਣਾ ਹੱਕ ਮੰਗਣ ਵਾਸਤੇ ਤੇ ਅਸੀਂ ਇਹ ਧਰਨਾ ਲਾਇਆ ਸੀ ਸ਼ਾਂਤਮਈ, ਵੀ ਸਾਡਾ ਜਿਹੜਾ ਹੱਕ ਵਾ, ਸਾਡੀਆਂ ਤਨਖਾਹਾਂ ਵਾ।
ਟੂਲ ਵੱਲੋਂ ਗੁੰਡਾਗਰਦੀ ਕੀਤੀ ਗਈ ਤੁਹਾਡੇ?
ਟੂਲ ਵੱਲੋਂ ਗੁੰਡਾਗਰਦੀ ਕਰਕੇ ਇਹਨਾਂ ਨੇ ਸਾਡੇ ਤੇ।
ਟੂਲ ਤੇ ਆ ਵਾਰਦਾਤ?
ਨਿੱਜਰਪੁਰ ਟੂਲ ਪਲਾਜ਼ਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕੋਈ ਤੇ ਕਾਰਵਾਈ ਨਹੀਂ ਕੀਤੀ ਗਈ ਸਾਡੇ ਤੇ। ਪੁਲਿਸ ਵਾਲੇ ਨੇ ਹਮ ਦਬਕੇ ਮਾਰਦੇ ਸੀ, SHO ਦਬਕੇ ਮਾਰਦਾ ਸੀ, ਤੈਨੂੰ ਚੁੱਕ ਕੇ ਲੈ ਜਾਂਗੇ, ਤੇਰੇ ਤੇ ਪਰਚਾ ਕਰ ਦਾਂਗੇ ਅਸੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਹੁਣ ਮੰਗ ਕਰਦੇ ਹਾਂ ਜੋ ਉਹਨੇ ਬਣਦੀ ਕਾਨੂੰਨੀ ਕਾਰਵਾਈ ਸਾਡੇ ਤੇ ਉਹਨਾਂ ਦੇ ਕੀਤੀ ਜਾਵੇ ਬੰਦਿਆਂ ਤੇ, ਸਾਡਾ ਫੈਸਲਾ ਕੀਤਾ ਜਾਵੇ।
ਜੀ ਸਰ, ਕੀ ਮਾਮਲਾ ਜਿਹੜਾ ਟੂਲ ਤੇ ਰਾਤੀ ਝਗੜਾ ਹੋਇਆ?
ਇਹਨਾਂ ਦੋਨਾਂ ਦਾ ਜੀ ਕੋਈ ਆਪਸੀ ਤਤਕਾਰ ਹੋ ਗਿਆ। ਟੂਲ ਪਲਾਜ਼ੇ ਦੇ ਮੁਲਾਜ਼ਮ ਇਹ ਆ, ਉਹ ਵੀ ਟੂਲ ਪਲਾਜ਼ੇ ਦੇ ਮੁਲਾਜ਼ਮ ਆ, ਤੇ ਦੋਨਾਂ ਦੇ ਵਿੱਚ ਝੜਪ ਹੋ ਗਈ ਹੈ, ਇੱਥੇ ਦਾਖਲ ਹੈ। ਅੱਗੇ ਪੁਲਿਸ
ਕੀ ਕਾਰਵਾਈ ਕੀਤੀ ਹੈ?
ਇੱਕ ਪਾਸਿਓਂ ਮੁਕੱਦਮਾ ਦਰਜ ਹੋ ਗਿਆ ਜੀ, ਦੂਸਰੇ ਪਾਸੇ ਜੇ ਇਹਨਾਂ ਦੇ ਜੋ ਵੀ ਛੱਟਾਂ ਵੇਖ ਕੇ।
ਦੋਨਾਂ ਪਾਸੇ ਪਾਰਟੀ ਦੇ ਝਗੜੇ ਸੱਟਾਂ ਲੱਗੀਆਂ?
ਦੋਨਾਂ ਪਾਸੇ।